ਡਰਦੀ ਆ ਮੈਂ। ਆਪ ਵਾਲੀ ਇਹਨਾਂ ਨੂੰ ਕੋਈ ਫਿਕਰ ਹੀ ਨਹੀਂ।
ਬਹਿ ਜਾ।
ਬੈਠਾ ਨਹੀਂ ਜਾਂਦਾ। ਗਰਾਊਂਡ 'ਚ ਨਹੀਂ ਆਉਣਾ।
ਚੱਲਾਂਗੇ ਗਰਾਊਂਡ 'ਚ, ਕੋਈ ਨਹੀਂ। ਹਾਂ, ਸਾਰਿਆਂ ਨੂੰ ਦਿਸੂਗਾ, ਥੱਲੇ ਬਹਿ ਜਾਓ। ਥੱਲੇ ਬਹਿ ਜਾਓ, ਸਾਰਿਆਂ ਨੂੰ ਦਿਸੂਗਾ। ਪਿੱਤ ਬਹਿ ਜਾ, ਤੁਸੀਂ ਛੋਟੇ ਆ ਪੁੱਤ।
ਦੇਵਤਾ ਨੂੰ ਬੇਨਤੀ ਕਰਦੇ ਨੀ ਗੁੱਡੀਏ। ਹਾਏ, ਹਾਏ, ਨੀ ਸਾਡਾ ਬੜਾ ਹੀ ਮਾੜਾ ਹਾਲ ਨੀ ਗੁੱਡੀਏ।
ਪਾਣੀ ਤਾਂ ਲਿਆ।
ਪਾਣੀ ਤਾਂ ਵਾਟਰ ਬਾਕਸ।
ਹਾਏ
ਨੀ ਗੁੱਡੀਏ, ਅਸੀਂ ਵੀ ਘਰੇ ਨੀ ਜਾਣਾ ਨੀ ਗੁੱਡੀਏ। ਹਾਏ।
ਗਰਮੀ ਆ।
ਛੇਤੀ ਨੂੰ ਪਾਣੀ ਪਿਆਓ।
ਰੌਲਾ ਨਾ ਪਾਈਏ, ਬਸ। ਇਹ ਨਹੀਂ ਮੁੜਦੀ ਹੁਣ।
ਚੁੱਪ ਕਰ।
ਜਿੰਦਰ ਰੋਂਦੀ ਨਹੀਂ, ਜਿੰਦਰ ਹੱਸਦੀ।
ਨੀ ਤੂੰ ਸਾਡੀ ਬੇਨਤੀ ਰੱਬ ਨੂੰ ਦੇ ਦੇ ਜਾ ਕੇ ਨੀ ਗੁੱਡੀਏ। ਨੀ ਸਾਰੇ ਜਾਨਵਰ ਮਰਨ ਤਿਹਾਏ ਨੀ ਗੁੱਡੀਏ।
ਆਓ ਜੀ, ਜੀ ਆਇਆਂ ਨੂੰ। ਹਰ ਇੱਕ ਪਿੰਡ ਵਿੱਚ, ਮਾਲਵੇ ਦੇ ਖਾਸ ਕਰਕੇ ਪਿੰਡਾਂ ਦੇ ਵਿੱਚ, ਪਿੰਡ ਪਿੰਡ ਦੇ ਵਿੱਚ ਇੱਕ ਰੀਤੀ ਰਿਵਾਜ ਚੱਲਿਆ ਵਾ ਵੀ ਮੀਂਹ ਨਹੀਂ ਪਿਆ, ਵੀ ਮੀਂਹ ਪਵਾਈਏ। ਮੀਂਹ ਪਵਾਉਣ ਵਾਸਤੇ ਪਿੰਡਾਂ ਦੇ ਵਿੱਚ ਗੁੱਡੀਆਂ ਫੂਕੀਆਂ ਜਾਂਦੀਆਂ। ਗੁੱਡੀ ਫੂਕਣ ਨਾਲ ਮਾਈਆਂ ਆਂਹਦੀਆਂ, ਬੀਬੀਆਂ ਆਂਹਦੀਆਂ, ਸਾਡੀਆਂ ਭੈਣਾਂ ਆਂਹਦੀਆਂ ਵੀ ਮੀਂਹ ਪੈ ਜਾਂਦੇ ਆ। ਸਾਡੇ ਪਿੰਡ ਵੀ ਇੱਥੇ ਗੁੱਡੀਆਂ ਫੂਕੀਆਂ ਵੀ ਮੀਂਹ ਪੈ ਜਾਵੇ, ਤੇ ਮੀਂਹ ਨਹੀਂ ਪਿਆ।
ਮੀਂਹ ਪੈਣ ਦੇ ਕੁਛ ਕਾਰਨ ਆ, ਨਾ ਪੈਣ ਦੇ ਕੁਛ ਕਾਰਨ ਆ, ਉਹ ਕੁਦਰਤ ਦਾ ਆਪਣਾ ਨਿਯਮ ਆ। ਆਪਾਂ ਉਹਨੂੰ ਨਹੀਂ ਸਮਝਿਆ ਤੇ ਮੀਂਹ ਨਹੀਂ ਪਿਆ। ਤੇ ਜੋ ਬੀਬੀਆਂ ਮਾਈਆਂ ਸਾਡੀਆਂ ਗੁੱਡੀਆਂ ਫੂਕਦੀਆਂ, ਉਹਦੇ ਵਿੱਚ ਉਹ ਵੈਣ ਪਾਉਂਦੀਆਂ, ਜਿਵੇਂ ਕੋਈ ਆਪਣਾ ਘਰ ਦਾ ਮੈਂਬਰ ਚਲਾ ਜਾਂਦਾ ਜਾਂ ਜੀਵਨ ਸਾਥੀ ਚਲਾ ਜਾਂਦਾ, ਉਹ ਕਹਿੰਦੀਆਂ ਵੀ ਤੂੰ ਉਸ ਪਰਮਾਤਮਾ ਅੱਗੇ, ਉਸ ਵਾਹਿਗੁਰੂ ਅੱਗੇ ਵੀ ਗੁੱਡੀਏ ਤੂੰ ਬੇਨਤੀ ਕਰ, ਅਰਦਾਸ ਕਰ ਵੀ ਮੀਂਹ ਪਵੇ। ਬਾਕੀ ਤੁਸੀਂ ਦੱਸੋ ਵੀ ਗੁੱਡੀ ਫੂਕਣ ਨਾਲ ਮੀਂਹ ਪੈ ਜਾਂਦਾ, ਤੁਹਾਡੇ ਕੀ ਵਿਚਾਰ ਆ? ਗੁੱਡੀ ਫੂਕ ਕੇ ਪਿੰਡ ਦੇ ਵਿੱਚੋਂ ਗੁੱਡੀ ਬਣਾ ਕੇ ਉਸ ਤਰ੍ਹਾਂ ਸਜਾ ਕੇ ਉਹਨੂੰ ਉਹ ਲੈ ਕੇ ਜਾਂਦੇ, ਜਿਵੇਂ ਆਪਾਂ ਸ਼ਮਸ਼ਾਨ ਘਾਟ 'ਚ ਮੁਰਦਾ ਲੈ ਕੇ ਜਾਂਦੇ ਆ, ਆਪਾਂ ਮ੍ਰਿਤਕ ਦੇਹ ਲੈ ਕੇ ਜਾਂਦੇ, ਉਹਨੂੰ ਉਸ ਤਰ੍ਹਾਂ ਲੈ ਕੇ ਜਾਂਦੇ ਆ। ਪਰ ਉਸੇ ਤਰ੍ਹਾਂ ਸਭ ਕੁਛ ਕਰਦੇ ਨੇ, ਉਸੇ ਤਰ੍ਹਾਂ ਹੀ ਉਹਨੂੰ ਰੋਂਦੀਆਂ। ਮੀਂਹ ਨਾ ਪੈਣ ਦੇ ਕਾਰਨ ਕੀ ਆ? ਮੀਂਹ ਨਾ ਪੈਣ ਦੇ ਕਾਰਨ ਆਪਾਂ ਅੱਗੇ ਵੀ ਆਪਾਂ ਸਮਝ ਗਏ ਤੇ ਵੀ ਦਰਖਤ ਬਹੁਤ ਘੱਟ ਆ ਨਾ, ਦਰਖਤ ਤਾਂ ਕੋਈ ਛੱਡਦਾ ਨਹੀਂ, ਮੀਂਹ ਕਾਹਦੇ ਨਾਲ ਪੈਣੇ ਆ? ਹੁਣ ਤੁਸੀਂ ਖੇਤਾਂ ਦੇ ਵਿੱਚ ਆਪਦੇ ਨਜ਼ਰ ਮਾਰੋ, ਝੋਨਾ ਲਾਉਣ ਤੋਂ ਪਹਿਲਾਂ ਹਰੇਕ ਕਿਸਾਨ ਜੋ ਦਰਖਤ ਹੁੰਦੇ ਉਹ ਪੱਟ ਦਿੰਦੇ ਆ, ਜਾਂ ਕੋਈ ਫਸਲ ਵੱਢਦੇ ਆ ਨਾ, ਫਸਲ ਕੱਟ ਕੇ ਬਾਅਦ ਦੇ ਵਿੱਚ ਜਾਂ ਨਵੀਂ ਫਸਲ ਲਾਉਣ ਤੋਂ ਪਹਿਲਾਂ ਜਿਹੜੇ ਦਰਖਤ ਹੁੰਦੇ ਆ ਉਹ ਕੱਟ ਦਿੰਦੇ ਆ, ਵੀ ਨਵੇਂ ਦਰਖਤ ਨਹੀਂ ਲੱਗਦੇ। ਦਰਖਤਾਂ ਦੀ ਬਹੁਤ ਘਾਟ ਆ। ਨਾ ਆਪਣੇ ਤੋਂ ਧਰਤੀ ਸਾਂਭੀ ਗਈ, ਨਾ ਆਪਣੇ ਕੋਲੋਂ ਪਾਣੀ ਸਾਂਭਿਆ ਗਿਆ, ਨਾ ਧਰਤੀ ਮਾਂ ਸਾਂਭੀ ਗਈ, ਨਾ ਹਵਾ ਸਾਂਭੀ ਗਈ। ਤੇ ਕੰਮ ਜੇ ਜਿੰਨੇ ਮਰਜ਼ੀ ਪੁੱਠੇ ਕਰਾ ਲਓ, ਉਹ ਆ ਬੀਬੀਆਂ ਮਾਈਆਂ ਆਪਾਂ ਕਰੀ ਜਾਂਦੇ ਹਾਂ। ਬਾਕੀ ਆਪਾਂ ਅੱਗੇ ਸਮਝਦੇ ਹਾਂ ਮੀਂਹ ਪੈਣ ਦੇ ਕਾਰਨ ਤੇ ਮੀਂਹ ਨਾ ਪੈਣ ਦੇ ਕਾਰਨ। ਸਾਰੀ ਵੀਡੀਓ ਵੇਖੋ ਜੀ। ਹੁਣ ਤੁਸੀਂ ਦੂਰ ਦੂਰ ਤੱਕ ਨਿਗਾਹ ਮਾਰੋ ਵੀ ਆਹ ਜਿਹੜੀ ਨਾਲ ਨਾਲ ਲੱਗਦੀ ਜ਼ਮੀਨ ਆ, ਇਹ 10 ਕਿੱਲੇ ਜ਼ਮੀਨ ਦੇ ਆ। 10 ਕਿੱਲਿਆਂ ਦੇ ਵਿੱਚ ਨਾ ਇੱਥੋਂ ਸ਼ੁਰੂ ਹੋ ਜਾਂਦੀ ਹੈ ਇਹ, ਇੱਥੋਂ ਸ਼ੁਰੂ ਹੋ ਕੇ ਵੀ ਐਂ ਪਰਾਂ ਨੂੰ ਤੁਰੀ ਜਾਂਦੀ ਹੈ। ਵੀ 10 ਕਿੱਲਿਆਂ ਦੇ ਵਿੱਚ ਉਹ ਜਮਾਂ ਸਿਰੇ ਤੇ ਜਾ ਕੇ ਇੱਕ ਤੇ ਦੋ ਦਰਖਤ ਆ, ਉਹ ਵੀ ਜਮਾਂ ਸਿਰੇ ਤੇ ਜਾ ਕੇ ਰਹਿ ਗਏ, ਨਹੀਂ ਉਹ ਛੱਡੇ ਨਹੀਂ ਗੇ, ਵੱਢ ਤੇ ਜਾਣੀ। ਜੇ ਆਪਾਂ ਅੰਕੜੇ ਕੱਢੀਏ 100 ਕਿੱਲੇ ਜ਼ਮੀਨ ਦੇ ਮਗਰ ਤਾਂ 20 ਦਰਖਤ ਹੀ ਹੋ ਜਾਣਾ, ਕਈ ਤਾਂ ਉਹ ਵੀ ਨਹੀਂ ਛੱਡਦੇ ਹੋਣੇ ਮੇਰੇ ਹਿਸਾਬ ਦੇ ਨਾਲ। ਤੇ ਮੀਂਹ ਆਪਾਂ ਕਿੱਥੋਂ ਭਾਲਦੇ ਹਾਂ ਬਾਈ? ਗੁੱਡੀ ਫੂਕਣ ਦੇ ਨਾਲ ਮੀਂਹ ਨਹੀਂ ਪੈਣਾ, ਮੀਂਹ ਪੈਣਾ ਉਸ ਕੁਦਰਤ ਦੇ ਵਿੱਚ ਰਹਿ ਕੇ, ਉਸ ਕੁਦਰਤ ਨੂੰ ਸਮਝ ਕੇ। ਯੂਪੀ ਬਿਹਾਰ ਵੱਲ ਨਾ, ਯੂਪੀ ਬਿਹਾਰ ਵੱਲ ਹੜ੍ਹ ਆਉਂਦੇ ਆ, ਜਦੋਂ ਮੀਂਹ ਪੈਂਦੇ ਨਾ ਹੜ੍ਹ ਆਉਣ ਲੱਗ ਜਾਂਦੇ ਆ। ਹੜ੍ਹ ਆਉਣ ਦਾ ਕਾਰਨ ਹੀ ਆ, ਜਿਵੇਂ ਨਰਮਾ ਖੜਾ ਨਾ ਆਏ ਆਹ, ਉਹਨਾਂ ਦੇ ਜੰਗਲ ਬਣੇ ਹੋਏ ਆ ਉੱਥੇ।
ਐਂ ਇਸ ਤਰ੍ਹਾਂ, ਇਸ ਤਰ੍ਹਾਂ ਦਰਖਤ ਹੀ ਦਰਖਤ ਦੀਂਹਦੇ ਆ ਉੱਤੇ, ਤੇ ਮੀਂਹ ਆਟੋਮੈਟਿਕ ਹੀ ਪੈਂਦਾ। ਇੱਥੇ ਨਾ ਆਪਣੇ ਤੋਂ ਪਾਣੀ ਸਾਂਭਿਆ ਗਿਆ, ਨਾ ਧਰਤੀ ਸਾਂਭੀ ਗਈ, ਨਾ ਹਵਾ ਸਾਂਭੀ ਗਈ। ਸਿਸਟਮ ਸਾਰਾ ਗਲਤ ਹੋ ਗਿਆ ਬਾਈ। ਕੁਦਰਤ, ਉਹ ਪਰਮਾਤਮਾ, ਉਹ ਇਹ ਕੁਦਰਤੀ ਨਿਯਮ ਦੇ ਹਿਸਾਬ ਦੇ ਨਾਲ ਹਰੇਕ ਚੀਜ਼ ਆਪਣੇ ਆਪ ਹੀ ਪੂਰੀ ਕਰਦਾ। ਆਪਾਂ ਕਹਿ ਸਕਦੇ ਹਾਂ ਧਰਤੀ ਮਾਂ ਦੀਆਂ ਜਾਂ ਮਨੁੱਖ ਦੀਆਂ, ਆਪਾਂ ਪਸ਼ੂ ਪੰਛੀਆਂ ਦੀਆਂ ਲੋੜਾਂ ਪੂਰੀਆਂ ਕਰਦਾ। ਕੀ ਆਪਾਂ ਉਸ ਕੁਦਰਤ ਦੇ ਵਿੱਚ ਹੈਗੇ ਹਾਂ? ਨਹੀਂ ਯਾਰ, ਮੇਰੇ ਹਿਸਾਬ ਨਾਲ ਤਾਂ ਆਪਾਂ ਕੁਦਰਤ ਤੋਂ ਬਹੁਤ ਦੂਰ ਚਲੇ ਗਏ। ਪਰ ਇਹ ਸਾਰਾ ਪਖੰਡ ਆ, ਗੁੱਡੀਆਂ ਗਾਡੀਆਂ ਫੂਕਣ ਦੇ ਨਾਲ ਕੁਛ ਨਹੀਂ ਹੁੰਦਾ। ਹਰ ਇੱਕ ਇਨਸਾਨ, ਹਰ ਇੱਕ ਆਦਮੀ ਆਪਣੇ ਖੇਤ ਦੇ ਵਿੱਚ ਘੱਟ ਤੋਂ ਘੱਟ ਵੀ, ਮੌਸਮ ਚੱਲ ਰਿਹਾ ਆਪਣਾ ਸਾਉਣ ਭਾਦੋ ਦਾ ਮਹੀਨਾ ਨਾ, ਆਪਾਂ ਕਹਿ ਸਕਦੇ ਹਾਂ ਵੀ ਬਾਰਿਸ਼ਾਂ ਚੱਲ ਆਉਣਗੀਆਂ, ਇਹ ਨਹੀਂ ਗੱਲ ਵੀ ਨਹੀਂ ਆਉਂਦੀਆਂ, ਆਉਣਗੀਆਂ, ਪਰ ਟਾਈਮ ਲੱਗੂਗਾ, ਸਮਾਂ ਲੱਗੂਗਾ, ਮੀਂਹ ਆਊਗਾ, ਮੀਂਹ ਸ਼ੁਰੂ ਹੋ ਜਾਣਗੇ। ਤੇ ਪਰ ਆਪਾਂ ਆਪਣਾ ਕੰਮ ਸ਼ੁਰੂ ਕਰ ਦਈਏ ਤਾਂ ਕੁਦਰਤ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਕੰਮ ਸ਼ੁਰੂ ਕਰ ਦੂਗੀ। ਹਵਾ ਵੀ ਵਾਧੂ ਆਊਗੀ, ਆਕਸੀਜਨ ਵਾਧੂ ਮਿਲੂਗੀ, ਮੀਂਹ ਪਾਣੀ ਵਾਧੂ ਮਿਲੂਗਾ। ਪਰ ਆਪਣਾ ਕੰਮ ਆਪਾਂ ਆਪਣਾ ਆਪਣਾ ਫਰਜ਼ ਸਮਝ ਕੇ ਦਰਖਤ ਲਾਉਣੇ ਸ਼ੁਰੂ ਕਰੀਏ, ਦਰਖਤ ਲਾਈਏ, ਵੱਧ ਤੋਂ ਵੱਧ ਦਰਖਤ ਲਾਈਏ, ਉਹਨਾਂ ਨੂੰ ਪਾਲੀਏ ਤੇ ਮੀਂਹ ਆਟੋਮੈਟਿਕ ਹੀ ਪੈਣੇ ਸ਼ੁਰੂ ਹੋ ਜਾਣਗੇ। ਗੁੱਡੀਆਂ ਗਾਡੀਆਂ ਫੂਕਣ ਨਾਲ ਕੁਛ ਨਹੀਂ ਹੁੰਦਾ। ਹਵਾ ਦੀ, ਪਾਣੀ ਦੀ, ਧਰਤੀ ਮਾਂ ਦੀ ਸੰਭਾਲ ਕਰੀਏ, ਆਪਣਾ ਆਪ ਬਚਾਈਏ, ਆਪਣੇ ਬੱਚਿਆਂ ਦਾ ਆਉਣ ਵਾਲਾ ਭਵਿੱਖ ਬਚਾਈਏ, ਇਹਦੇ ਵਿੱਚ ਹੀ ਸਭ ਦਾ ਭਲਾ। ਹੁਣ ਆਪਾਂ ਵੇਖੀਏ ਪਾਣੀ ਜ਼ਹਿਰੀਲੇ ਹੋ ਗਏ ਨਾ, ਜਿਹੜੇ ਧਰਤੀ ਮਾਂ ਦੇ ਪਾਣੀ ਉਹ ਜ਼ਹਿਰੀਲੇ ਹੋ ਗਏ, ਉੱਤੋਂ ਬਾਰਿਸ਼ਾਂ ਘਟਦੀਆਂ ਜਾਂਦੀਆਂ। ਜੰਮਦੇ ਬੱਚਿਆਂ ਨੂੰ ਬਿਮਾਰੀਆਂ, ਕਿਸੇ ਨੂੰ ਪੀਲੀਆ, ਜੰਮਦੇ ਬੱਚੇ ਨੂੰ ਪੀਲੀਆ ਆਉਂਦਾ, ਕਿਸੇ ਨੂੰ ਬਲੱਡ ਕੈਂਸਰ ਹੋ ਜਾਂਦਾ। ਆਹ ਡਾਕਟਰ ਦੱਸਦੇ ਆ ਵੀ 10 ਤੋਂ ਲੈ ਕੇ, ਸੌਰੀ, 7, 10 ਕੁ ਸਾਲ, 10 ਸਾਲ, 8-10 ਸਾਲ ਦੇ ਬੱਚੇ ਤੋਂ ਲੈ ਕੇ ਤੇ 20-22 ਸਾਲ ਦੇ ਬੱਚੇ ਤੱਕ ਬਲੱਡ ਕੈਂਸਰ ਦੇ ਚੱਕਰ, ਕੈਂਸਰ ਦੇ ਚਾਂਸ ਬਹੁਤ ਜ਼ਿਆਦਾ ਹੁੰਦੇ ਆ, ਪਰ ਕੈਂਸਰ ਬਹੁਤ ਜ਼ਿਆਦਾ ਵੱਧ ਰਿਹਾ, ਉਹ ਵੀ ਮਾੜੀਆਂ ਪਾਣੀ ਕਰਕੇ, ਮਾੜੀਆਂ ਖੁਰਾਕਾਂ ਕਰਕੇ, ਅਤੇ ਸਾਰਾ ਸਿਸਟਮ ਮਾੜਾ ਹੋ ਗਿਆ। ਇਸ ਕਰਕੇ ਬਾਈ ਆਪਾਂ ਆਪਣਾ ਫਰਜ਼ ਪਛਾਣੀਏ, ਦਰੱਖਤ ਲਾਉਣੇ ਸ਼ੁਰੂ ਕਰੀਏ ਅਤੇ ਕੁਦਰਤ ਆਪਣਾ ਜਿਹੜਾ ਫਰਜ਼ ਉਹ ਪਛਾਣੂਗੀ। ਅਤੇ ਗੁੱਡੀਆਂ ਗਾਡੀਆਂ ਫੂਕਣ ਨਾਲ ਕੁਛ ਨਹੀਂ ਹੁੰਦਾ, ਇਹਦੇ ਵਿੱਚ ਕੁਛ ਨਹੀਂ, ਵਾਧੂ ਦੀ ਭਕਾਈ ਆ ਅਤੇ ਮੀਂਹ ਪੈਣੇ ਆਪ ਹੀ ਸ਼ੁਰੂ ਹੋ ਜਾਣਗੇ। ਵੀਡੀਓ ਵੇਖਣ ਲਈ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਏ ਨੀ ਗੁੱਡੀਏ, ਅਸੀਂ ਵੀ ਘਰੇ ਨੀ ਜਾਣਾ ਨੀ ਗੁੱਡੀਏ। ਹਾਏ
ਨੀ ਛਿੰਦੀ ਨੂੰ ਪਾਣੀ ਪਿਆਓ।
ਦੌਰਾ ਨਾ ਪੈ ਜੇ, ਬਸ ਫੇਰ ਨਹੀਂ ਮੁੜਦੀ ਹੁਣ।
ਨੀ ਪਵਾ ਦੇ ਨੀ ਗੁੱਡੀਏ।
ਚੁੱਪ ਕਰ।
ਜਿੰਦਰ ਰੋਂਦੀ ਨੀ, ਜਿੰਦਰ ਹੱਸਦੀ।
ਜਿਹੜਾ ਕੁਝ ਹੋ ਗਿਆ ਠੀਕ ਆ।
ਹਾਏ ਹਾਏ
ਕੀ ਆਂਦੀ ਹੱਸਦੀ ਤੂੰ?
ਹਾਏ, ਨੀ ਤੂੰ ਸਾਡੀ ਬੇਨਤੀ ਰੱਬ ਨੂੰ ਦੇ ਦੇ ਜਾ ਕੇ ਨੀ ਗੁੱਡੀਏ। ਹਾਏ ਨੀ ਸਾਰੇ ਜਾਨਵਰ ਮਰਨ ਤੇ ਹਾਏ ਨੀ ਗੁੱਡੀਏ। ਨੀ।